ਕੀ ਲੱਭਣਾ ਹੈ ਕੀ ਮਿਲਣਾ ਹੈ ਅੰਮ੍ਰਿਤ ਵੇਲੇ ਉੱਠ ਕੇ ਕੀ ਕਰਨਾ ਹੈ ਜਬ ਤਬ ਕਰਕੇ ਕੀ ਕਰਨਾ ਜੋ ਨਹੀਂ ਅੰਮ੍ਰਿਤ ਵੇਲੇ ਉੱਠ ਰਿਆ ਤੇ ਨਹੀਂ ਜਬ ਤਬ ਕਰ ਰਿਆ ਆਖਰ ਕੀ ਇਹ ਨਿਰਾਸ਼ ਗੱਲ ਖਤਮ ਐਸ ਤੋ ਕੀ ਲੱਭਣਾ ਸਮ ਗੁਰੂ ਅਰਜਨ ਦੇਵ ਜੀ ਇਸ ਸਟੇਜ ਦਾ ਜ਼ਿਕਰ ਕਰ ਦੇਣਾ ਹੈ ਭਈ ਨਿਰਾਸੀ ਬਹੁਤ ਦਿਨ ਲਾ ਕੇ ਕਿਦਰੇ ਬਹੁਤ ਦਿਨ ਸਾਧਨਾ ਕਰਦਾ ਰਿਹਾ ਤੀਰਥਾਂ ਤੇ ਭਟਕਦਾ ਰਿਹਾ ਜਬ ਤੱਕ ਕਰਦਾ ਰਿਹਾ ਤੱਲੇ ਕੁਝ ਨਹੀਂ ਪਿਆ ਨਿਰਾਸ਼ ਨਿਰਾਸ਼ਾ ਨੇ ਘੇਰ ਲਿਆ ਸਾਰੀ ਜ਼ਮੀਨ ਦੇ ਥੱਲੇ ਪਾਣੀ ਹੈ ਕਿਦਰੇ 4 ਫੁੱਟ ਖੋਦੀਏ ਪਾਣੀ ਨਿਕਲਦਾ ਹੈ ਕਿਦਰੇ 200 ਫੁੱਟ ਖੋਦੀਏ ਪਾਣੀ ਨਿਕਲਦਾ ਹੈ ਕਿਦਰੇ 1000 ਫੁੱਟ ਦੀ ਖੁਦਾਈ ਕਰੀਏ ਤਾਂ ਪਾਣੀ ਨਿਕਲਦਾ ਹੈ ਉਂਝ ਨਹੀਂ ਮੈਨੂੰ ਭਾਰਤ ਦਾ ਤਜਰਬਾ ਹੈ ਰਾਜਸਥਾਨ ਦੇ ਜੈਸਲਮੇਰ ਦਾ ਇਲਾਕਾ 1500 ਫੁੱਟ ਦੀ ਖੁਦਾਈ ਤੇ ਪਾਣੀ ਨਿਕਲਦਾ ਹੋਇ ਨਹੀਂ ਹੈ ਰੇਤ ਦੇ ਟਿੱਬੇ ਨੇ ਮਰੂਥਲ ਪਾਣੀ ਤੇ ਜ਼ਮੀਨ ਦੇ ਥੱਲੇ ਹੈ ਕਿਧਰੇ 5 ਫੁੱਟ ਤੇ ਕਿਧਰੇ 500 ਫੁੱਟ ਹਰ ਇੱਕ ਜੀਵਨ ਦੇ ਅੰਦਰ ਪਰਮ ਆਨੰਦ ਹੈ ਪਰਮਾਤਮਾ ਹੈ ਨੌਨਿਦ ਅੰਮ੍ਰਿਤ ਪ੍ਰਭ ਦਾ ਨਾਮ ਦੇਹੀ ਮੇਸ ਦਾ ਬਿਸਰਾ किधरे पं फुट खुदाई करिए पानी निकल आंदा फुहारे प्रगट हो जाते अमृत प्रगट हो जाता है किधरे पां सौ फुट ते किधरे ऐसा भी हो सकता है हज़ार फुट तो बंदा किधरे पं सौ फुट खोद खोद्या निराश हो जाए है ही नहीं गल ख़त्म हो जाते हैं बे सौ फुट की खुदाई कर करके थक गए पल्ले तो कुछ नहीं पाया मिले तो कुछ भी नहीं ਜ਼ਮੀਨ ਅਲੱਗ ਅਲੱਗ ਹੈ ਕਿਧਰੇ 5 ਫੁੱਟ ਤੇ ਖੋਦੀਏ ਪਾਣੀ ਨਿਕਲਦਾ ਹੈ ਕਿਧਰੇ 500 ਫੁੱਟ ਹਰੇਕ ਜੀਵਨ ਅਲੱਗ ਅਲੱਗ ਹੈ ਕਿਧਰੇ ਵਿਕਾਰਾਂ ਦੀ ਪਰਤ ਜ਼ਿਆਦਾ ਹੈ ਕਿਧਰੇ ਵਿਕਾਰਾਂ ਦੇ ਰੋੜੇ ਜ਼ਿਆਦਾ ਪੈਨੇ ਹੈ ਕਿਧਰੇ ਪੁਰਬਲੇ ਸੰਸਕਾਰਾਂ ਦੀ ਪਰਤ ਜ਼ਿਆਦਾ ਹਟਾਣੀ ਪਏਗੀ ਮੈਂ ਇਸ ਤਰ੍ਹਾਂ ਦੇ ਪੁਰਸ਼ ਦੇਖੇ ਨੇ ਇੱਕੋ ਦਫਾ ਵਾਹਿਗੁਰੂ ਆਖਦੇ ਨੇ ਜੁੜ ਜਾਂਦੇ ਨੇ ਪਰ ਉਹ ਵੀ ਦੇਖੇ ਨੇ ਵਾਹਿਗੁਰੂ ਵਾਹਿਗੁਰੂ ਆਖਦੇ ਆ ਖੱਪ ਜਾਂਦੇ ਨੇ ਤਾਂ ਵੀ ਕੋਈ ਗੱਲ ਨਹੀਂ ਬਣਦੀ ਕਿਉਂ ਨਹੀਂ ਬਣਦੀ ਉਹ 1000 ਫੁੱਟ ਖੋਦਣਾ ਪੈਗਾ ਅਮਰੀਕਾ ਦੇ ਕੋਲੋਰੋਡਾ ਦਾ ਜੋ ਇਲਾਕਾ ਹੈ ਮੈ ਉਸ ਸੰਬੰਧੀ ਇੱਕ ਘਟਨਾ ਪੜੀ ਉੱਥੇ ਸੋਨੇ ਦੀਆਂ ਖਾਣਾ ਸਨ ਤੇ ਉੱਥੋਂ ਦੀ ਗਵਰਨਮੈਂਟ ਪੱਟੀਆਂ ਤੇ ਦਿੰਦੀ ਸੀ 10 ਸਾਲ 20 ਸਾਲ ਵਾਸਤੇ ਕਾਰਨਾ ਇੱਕ ਨੇ ਪੂਰੀ ਪਹਾੜੀ 10 ਸਾਲ ਦੇ ਪਟੇ ਤੇ ਲੈ ਲਈ ਮੈਂ ਪੜ ਰਿਹਾ ਸੀ ਉਸਨੇ 400 ਥਾਵਾਂ ਦਿੱਤੇ 4-400 ਫੁੱਟ ਖੁਦਾਈ ਕੀਤੀ ਉਹਨੂੰ ਕੁਝ ਵੀ ਨਾ ਮਿਲੇ ਕਦਨ ਘੋਰ ਨਿਰਾਸ਼ਾ ਨੇ ਉਸਨੂੰ ਘੇਰ ਲਿਆ ਅੱਜ ਕਰੋੜਾ ਡਾਲਰ ਉਸਨੂੰ ਆਪਣੇ ਜ਼ਾਇਆ ਹੁੰਦੇ ਦਿਖਾਈ ਦਿੱਤੇ ਖੁਦਾਈ ਤੇ ਕਾਫੀ ਖਰਚ ਕਰ ਚੁੱਕਿਆ ਸੀ ਪੱਟੇ ਦਾ ਕਾਫੀ ਗਵਰਨਮੈਂਟ ਨੂੰ ਦੇ ਚੁੱਕਿਆ ਸੀ ਤੇ ਵਾਪਸ ਆndi ਕੋਈ ਨਾ ਦਿਖਾਈ ਦਿੱਤੀ ਦਿਮਾਗੀ ਸੰਤੁਲਨ ਵੀ ਉਸ ਦਾ ਟਾਵਾਂ ਡੋਲ ਹੋਣ ਲੱਗਾ ਉਸਨੇ ਅਖਬਾਰਾਂ ਵਿੱਚ ਖਬਰ ਛਪਵਾ ਦਿੱਤੀ ਮੈਂ ਵੇਚਣੀ ਹੈ ਕੋਇ ਲੈ ਲਵੇ ਇਹ ਖਾਨ ਮੈਂ ਵੇਚਣੀ ਹੈ ਕੰਨ ਜਿੰਨਾ ਉਸ ਦਾ ਖਰਚ ਹੋਇਆ ਸੀ ਨਾ ਅੱਧੇ ਮੁੱਲ ਤੇ ਕਿਸੇ ਨੇ ਲੈ ਲਈ ਅੱਧੇ ਮੁੱਲ ਤੇ ਮੈਂ ਸਾਰੀ ਕਥਾ ਜੋ ਵਾਕਈ ਘਟਨਾ ਹੋਈ ਹੈ ਪੜ ਰਿਆ ਸੀ ਕਹਿੰਦੇ ਜਦ ਲਿਖਾ ਪੜੀ ਹੋ ਗਈ ਤੇ ਉਸਨੇ ਪੈਸੇ ਵੀ ਦੇ ਦਿੱਤੇ ਤੇ ਜਿਹੜਾ ਵੇਚਣ ਵਾਲਾ ਸੀ ਨਾ ਉਹ ਹੱਸ ਪਿਆ ਖਿੜਖਿੜਾ ਕੇ ਜਿਹੜਾ ਖਰੀਦਾਰ ਸੀ ਉਹਨੇ ਆਖਿਆ ਹੱਸਿਆ ਕਿਉਂ ਹੈ ਕਹਿੰਦੇ ਤੇਰੀ ਮੂਰਖਤਾ ਤੇ ਹੱਸਿਆ ਹੋਰ ਕੀ ਹੈ ਕਿਉਂ ਬਿੱਤ ਨੂੰ ਪਤਾ ਹੈ ਮੈਂ 400 ਥਾਵਾਂ ਤੇ ਖੁਦਾਈ ਕੀਤੀ ਹੈ ਔਰ 4 400 ਫੁੱਟ ਖੁਦਾਈ ਕੀਤੀ ਹੈ मेरे पल्ले कुछ भी नहीं पिया, चार सौ खूह मैं खट्टे ने और मैं डूगा गया चार चार सौ फुट मैंने कुछ भी नहीं मिले किसी एक तो भी कुछ नहीं मिले ते फिर मैं अद्धी रकम दे दी मैं डुबदा बचा देता तू ते पर तू जरूर डुबेगा वहाँ इस वास्ते तेरी मूर्खता से ते मैं हसया वो भी हस पे खरीदार कहने लगा मित्र ये है कि तू ये दावा कर सकता है कि 400 फुट तक सोना नहीं है इस तू अभी भी नहीं है ये तेरा दावा फिजूल है मैं अगर खुदाई करा आप सुन के हैरान हो गए उसने सिर्फ तीन फुट खुदाई की थी सोना निकलाया सिर्फ तीन फुट और माला माल हो गया दुनिया का सब तो अमीर तरीन बंदा हो गया सिर्फ तीन फुट खुदाई कर कई दफा जप करद करद तप करद करद बंद है जब बिन्न को दर तहचण वाला है मैं ऐसे ही देखे अभ्यासी ऐसे सत्संगी देखे ने पहुंचण वाले मुड़ पे सूफी ने बड़ा गजब का कलाम आख्या है किस्मत की बात देखिए टूटी कहां कमद दो चार हाथ जब के लबे बाम रह गया ਹਾਂ ਬਿਲਕੁਲ ਦੋ ਚਾਰ ਹੱਥ ਮੰਜ਼ਿਲ ਰਹਿ ਗਈ ਸੀ ਉੱਥੇ ਹੀ ਹੌਸਲਾ ਟੁੱਟ ਗਿਆ ਉੱਥੇ ਹੀ ਨਿਰਾਸ਼ਾ ਪੈਦਾ ਹੋ ਗਈ ਛੱਡੋ ਉੱਥੇ ਹੀ ਮੁੜ ਪਏ ਯਕੀਨ ਜਾਨੋ ਕਈ ਦਫਾ ਐਸਾ ਹੁੰਦਾ ਹੈ ਦਰਿਆ ਦੇ ਕੰਢੇ ਪਹੁੰਚ ਕੇ ਲੋਕੀ ਮੁੜ ਪੈਂਦੇ ਨੇ ਪਿਆਸੇ ਬਈ ਨਿਰਾਸ਼ੀ ਬਹੁਤ ਦਿਨ ਲਾਗੇ ਰੋਜ਼ ਰੋਜ਼ ਦਾ ਸਤਸੰਗ ਇਸ ਵਾਸਤੇ ਚਾਹੀਦਾ ਕਿ ਆਸਾ ਬਣੀ ਰਹੇ ਨਿਰਾਸ਼ਾ ਨਾ ਪੈਦਾ ਹੋਵੇ ਪ੍ਰੇਰਣਾ ਮਿਲਦੀ ਰਹੇ ਔਰ ਇਹ ਵੀ ਗੱਲ ਵਖਰੀ ਇੱਕ ਕਈ ਦਫਾ ਗੁਰਦੁਆਰੇ ਦੇ ਵਿੱਚ ਬੈਠਣ ਵਾਲੇ ਆਉਣ ਵਾਲੇ ਵੀ ਨਿਰਾਸ਼ ਦੇਖੇ ਨੇ ਬੈਠੇ ਨੇ ਉਮੀਦ ਕੋਈ ਨਹੀਂ ਇਸ ਤਰ੍ਹਾਂ ਜੈਸੇ ਕੋ 10-12 ਸਾਲ ਦੇ ਲੰਬੇ ਰੋਗ ਦੇ ਵਿੱਚ ਕੋਈ ਰੋਗੀ ਜੀ ਰਿਹਾ ਹੋਵੇ ਤੇ ਉਹ ਸੋਚਦਾ ਮੈਂ ਕਿੱਥੇ ਠੀਕ ਹੋਣਾ ਹੈ ਨਾ ਉਸ ਨੂੰ ਦਵਾਈ ਤੇ ਭਰੋਸਾ ਰਹਿ ਜਾਂਦਾ ਹੈ ਨਾ ਉਸ ਨੂੰ ਡਾਕਟਰ ਤੇ ਇਸ ਤਰ੍ਹਾਂ ਦੇ ਨਿਰਾਸ਼ ਸੱਜੰਗੀ ਦੇਖੇ ਨੇ ਨਾ ਸ਼ਬਦ ਤੇ ਭਰੋਸਾ ਨਾ ਕਥਾ ਤੇ ਭਰੋਸਾ ਨਾ ਕੀਰਤਨ ਤੇ ਭਰੋਸਾ ਨਾ ਗੁਰੂ ਤੇ ਭਰੋਸਾ ਰਹੀ ਨਹੀਂ ਭਈ ਨਿਰਾਸ਼ੀ ਬਹੁਤ ਦਿਨ ਲਾਗੇ ਦੇਸ ਦੇ ਸੰਤਰ ਮੈਂ ਸਗਲੇ ਝਾਗੇ ਦੁਨੀਆ ਦੇ ਸਰੀਰ ਕਰੋਗੀ ਜੋ ਆਪਣੇ ਰੋਗਾ ਨਾਲ ਸਹਿਮਤ ਹੋ ਗਏ ਹਨ ਥੋੜੇ ਨੇ ਪਰ ਇਸ ਤਰ੍ਹਾਂ ਦੇ ਸਤਸੰਗੀ ਬਹੁਤ ਸਾਰੇ ਨੇ ਗੁਸਤਾਖੀ ਮਾਫ ਜੋ ਆਪਣੇ ਵਿਕਾਰਾਂ ਨਾਲ ਸਹਿਮਤ ਹੋ ਗਏ ਨੇ ਵੀ ਵਿਕਾਰ ਜਾਣੇ ਥੋੜੀ ਨੇ ਝੂਠ ਦੇ ਵਿੱਚ ਜੀਣਾ ਹੀ ਪਏਗਾ ਲੋਭ ਦੇ ਵਿੱਚ ਜੀਵਣਾ ਹੀ ਪਏਗਾ ਇਰਸ਼ਾ ਦੇ ਵਿੱਚ ਜੀਵਣਾ ਹੀ ਪਏਗਾ ਹੰਕਾਰ ਦੇ ਵਿੱਚ ਜੀਵਣਾ ਹੀ ਪਏਗਾ ਇੱਕ ਦੂਰ ਥੋੜਾ ਹੋਣ ਵਾਲੇ ਥੋੜੀ ਸਿਰਫ ਇੱਕ ਜਨਮ ਇਸੇ ਹੀ ਸਰੀਰ ਦੇ 10-12 ਸਾਲ ਦਾ ਕੋਈ ਲੰਮਾ ਰੋਗ ਹੋਵੇ ਤੇ ਰੋਗ ਨਾਲ ਰੋਗੀ ਸਹਿਮਤ ਹੋ ਜਾਂਦਾ ਹੈ ਇਹ ਜਿਹੜੇ ਮਾਨਸਿਕ ਰੋਗ ਨੇ ਤੇ ਕਈ ਜਨਮਾਂ ਤੋਂ ਸਾਡੇ ਨਾਲ ਚੱਲੇ ਆ ਰਹੇ कई जन्मांत लंबे रोग ने बहुत लंबे रोग ने आहंग रोग का इस शब्द से जिक्र किया जन्मां तो चले आ रहे कई जन्मांत मनुख सहमत हो गए और आप सुन के हैरान हो गए जर्मनी का प्रसिद्ध डॉक्टर फ्राइड किया करता से भारत संत के संत गलत कहें ਕੇ ਹੰਕਾਰ ਨੂੰ ਜਿੱਤਿਆ ਜਾ ਸਕਦਾ ਹੈ ਈਗੋ ਨੂੰ ਮਾਰਿਆ ਜਾ ਸਕਦਾ ਹੈ ਲੋਭ ਨੂੰ ਖਤਮ ਕੀਤਾ ਜਾ ਸਕਦਾ ਹੈ ਕਾਮ ਨੂੰ ਜਿੱਤਿਆ ਜਾ ਸਕਦਾ ਹੈ ਕਹਿੰਦਾ ਨਹੀਂ ਲੋਭ ਦੀ ਜਿੱਤ ਹੋਵੇਗੀ ਹੰਕਾਰ ਦੀ ਜਿੱਤ ਹੋਵੇਗੀ ਕਾਮ ਦੀ ਜਿੱਤ ਹੋਵੇਗੀ ਤੇਰੀ ਨਹੀਂ ਹੋਵੇਗੀ ਤੇ ਜੇ ਤੂੰ ਲੜ ਲੜ ਕੇ ਵੀ ਹਾਰ ਨਹੀਂ ਹੈ ਤੇ ਲੜੀ ਨਾ ਨਾ ਸਮਾਂ ਬਰਬਾਦ ਕਰਨਾ ਆਪਣੀ ਸ਼ਕਤੀ ਬਰਬਾਦ ਕਰ जर्मनी के कह इस प्रसिद्ध डॉक्टर ने ऐसा कह दिता संत गलत कहें उन्होंने इसका ज्ञान नहीं सी कहता है कि इन्हों जितया जा सकता कनों जितना की है मन को जितने मुराद है अहंकार को जितना मन में जितने मुराद है लोभ न जितना मन में जितने मुराद है वाशना जितना वो नहीं जितया जा सकता ना समा बर्बाद करो ना अपनी शक्ति जाया करो ਜੋ ਲੋਭ ਕਰਾਂਦਾ ਹੈ ਕਰੋ ਜੋ ਹੰਕਾਰ ਮੰਗਦਾ ਹੈ ਦਿਓ ਜੋ ਵਾਸ਼ਨਾ ਚਾਹਦੀ ਹੈ ਕਰੋ ਲੜੋ ਨਾ ਲੜ ਕੇ ਆਪਣਾ ਸਮਾਨ ਨਾ ਬਰਬਾਦ ਕਰੋ ਲੜ ਕੇ ਆਪਣੀ ਸ਼ਕਤੀ ਨਾ ਬਰਬਾਦ ਕਰੋ ਪਰ ਭਾਰਤ ਦੇ ઋષਿ ਕਹਿੰਦੇ ਰਹੇ ਨੇ ਗੁਰਬਾਣੀ ਕਹਿੰਦੀ ਹੈ ਨਹੀਂ ਜਿੱਤੇ ਜਾ ਸਕਦੇ ਪਰ ਕਦੀ ਕਦਾਂ ਕੋਈ ਹਜ਼ਾਰਾਂ ਦੇ ਚੋਂ ਇੱਕ ਕਦ ਜਿੱਤਦਾ ਹੈ ਤਾਂ ਫਿਰ ਭਰੋਸਾ ਨਹੀਂ ਬਚਦਾ ਹਜ਼ਾਰ ਬੂਟੇ ਲਾਈਏ ਅੰਬ ਦੇ ਤੇ ਸਿਰਫ ਇੱਕ ਨੂੰ ਫਲ ਲਗਨ ਤੇ ਬਾਕੀ ਸਾਰੇ ਸੁੱਕ ਸੜ ਜਾਂਦੇ। ਤੋਂ ਫਿਰ ਨਿਰਾਸ਼ਾ ਹੀ ਪੈਦਾ ਹੁੰਦੀ ਹੈ ਪਤਾ ਨਹੀਂ ਕਿਵੇਂ ਹੋ ਗਿਆ। ਹੁਣ ਫੁੱਲ ਫਲ ਤੇ ਲੱਗਦੇ ਹੀ ਕੋਈ ਨਹੀਂ। ਜੇ ਲੱਗਦੇ ਤੇ 999 ਬੂਟੇ ਮਰ ਜਾ ਗਏ। ਕੁਮਲਾ ਗਏ ਕੁਝ ਨਹੀਂ ਲਗੇ। ਬਹੁਤ ਸਾਰੇ ਸਤਸੰਗੀਆਂ ਨੂੰ ਵੀ ਜਦ ਦੇਖੀਦਾ ਹੈ ਵੀ ਲੱਭੇ ਤੇ ਇਹਨਾਂ ਨੂੰ ਵੀ ਕੱਖ ਕੁਝ ਨਹੀਂ। ਲੰਗਰ ਦੇ ਭਾਂਡੇ ਮਾਂਝ ਦੇ ਮਾਂਝ ਦੇ ਇਹਨਾਂ ਦੇ ਹੱਥ ਘਸ ਗਏ ਨੇ ਮਾਲਾ ਫੇਰਦੇ ਫੇਰਦੇ ਉਂਗਲੀਆਂ ਘਸ ਗਈਆਂ ਨੇ ਬਾਣੀ ਪੜਦੇ ਪੜਦੇ ਅੱਖਾਂ ਕਮਜ਼ੋਰ ਹੋ ਗਈਆਂ ਨੇ ਗੁਰਦੁਆਰੇ ਜਾਂਦੇ ਜਾਂਦੇ ਆ ਬੁੱਢੇ ਹੋ ਗਏ ਨੇ ਲੱਭੇ ਤੇ ਇਹਨਾਂ ਨੂੰ ਕੱਖ ਨਹੀਂ ਤੋਂ ਨਿਰਾਸ਼ਾ مایੁਸੀ ਬਈ ਨਿਰਾਸ਼ੀ ਬਹੁਤ ਦਿਨ ਲਾਗੇ ਹਰ ਮਜ਼ਮ ਦੇ ਜਿਸ ਤਰ੍ਹਾਂ ਹੁੰਦਾ ਹੈ ਸੂਫੀ ਅਮੀਰ ਖਸਰੋ ਪਹਿਲੀ ਸਾਫ਼ ਕਹਿ ਰਿਹਾ उठते नहीं है अब तो दुआ कह लिए भी हाथ ए खुदा ते प्रार्थना जी नहीं करता मैं अगो दुआ करा भी जी नहीं करता मेरी आत्मा नहीं उठते नहीं है अब तो दुआ के लिए भी हाथ तो इस कदर ना उम्मीद हूं परवरदिगार से ए मेरे परवरदिगार ना उम्मीद हो गया तू मेरा की सवार कुछ भी नहीं तथो की मिलना है कुछ भी नहीं ਮੈਂ ਦੁਹਰਾ ਦਿਆਂ ਕਦੀ ਕਦਾਈ ਕੋਈ ਮਾਪੇ ਤੋ ਨਿਰਾਸ਼ ਹੋ ਜਾਂਦਾ ਹੈ ਕਦੀ ਕਦਾਈ ਕੋਈ ਭਰਾਵਾ ਤੋ ਨਿਰਾਸ਼ ਹੋ ਜਾਂਦਾ ਹੈ ਕਦੀ ਕਦਾਈ ਕੋਈ ਮਿੱਤਰਾਂ ਤੋ ਨਿਰਾਸ਼ ਹੋ ਜਾਂਦਾ ਹੈ ਕਦੀ ਕਦਾਈ ਕੋਈ ਪਤਨੀ ਤੋ ਯਾ ਪਤੀ ਤੋ ਨਿਰਾਸ਼ ਹੋ ਜਾਂਦੀ ਹੈ ਐਸਾ ਵੀ ਤੌਰ ਆਉਂਦਾ ਹੈ ਕਦੀ ਕਦਾਈ ਕੋਈ ਪ੍ਰਮਾਤਮਾ ਤੋ ਨਿਰਾਸ਼ ਹੋ ਜਾਂਦਾ ਹੈ ਗੁਰੂ ਤੋ ਨਿਰਾਸ਼ ਹੋ ਜਾਂਦਾ ਮੈਨੂੰ ਕੀ ਲੱਭਣਾ ਇਥੋਂ ਮੈਂ ਤੋ ਖੱਪ ਗਿਆ ਥੱਕ ਗਿਆ ਔਰ ਮੈਂ ਇਸ ਤਰ੍ਹਾਂ ਦੇ ਸਤਸੰਗੀ ਦੇਖੇ ਨੇ ਜੋ ਅੰਮ੍ਰਿਤ ਵੇਲੇ ਆ ਕੇ ਝੂਮ-ਝੂਮ ਕੇ ਸੁਣਦੇ ਸਨ ਆਸਾ ਦੀ ਵਾਰ ਉਹਦਾ ਕੀਰਤਨ ਹੁਣ ਗੁਰਪੁਰਬ ਵਾਲੇ ਦਿਨ ਵੀ ਨਹੀਂ ਆਉਂਦੇ ਮੈਂ ਐਸੇ ਦੇਖੇ ਨੇ ਜੋ ਸੁੰਦਰ ਗੁੱਟਕੇ ਦਾ ਪੂਰਾ ਹੀ ਨਿਤਨੇਮ ਕਰ ਲੈਂਦੇ ਸਨ ਹੁਣ ਜਪਜੀ ਸਾਹਿਬ ਵੀ ਨਹੀਂ ਪੜ੍ਹਦੇ ਮੈਂ ਐਸੇ ਦੇਖੇ ਨੇ ਅੰਮ੍ਰਿਤ ਵੇਲੇ ਆ ਕੇ ਬੈਠਣਾ ਕਦੀ ਨਾਗਾ ਨਹੀਂ ਪਾਣਾ ਹੁਣ ਨਈ ਇਸ ਪਾਸੇ ਦਾ ਰੁਖ ਵੀ ਨਹੀਂ ਕਰਦੇ ਨਿਰਾਸ਼ ਭਈ ਨਿਰਾਸੀ ਬਹੁਤ ਦਿਨ ਲਾਗੇ ਐਸਾ ਤੇ ਹੋ ਸਕਦਾ ਹੈ ਕਿਸੇ ਪਹਾੜ ਨੂੰ ਖੋਦੀਏ ਸੋਨਾ ਨਾ ਮਿਲੇ ਹੀਰੇ ਨਾ ਲੱਭਣ ਐਸਾ ਤੇ ਹੋ ਸਕਦਾ ਹੈ ਕਿ ਕਿਸੇ ਸਾਗਰ ਦੇ ਵਿੱਚ ਗੋਤਾ ਮਾਰੀਏ ਤੇ ਮੋਤੀ ਨਾ ਮਿਲੇ ਪਰ ਐਸਾ ਕਤਈ ਨਹੀਂ ਹੋਵੇਗਾ ਕਿ ਜੀਵਨ ਦੇ ਗਹਿਰੇ ਤਲ ਦੇ ਵਿੱਚ ਚਲੇ ਜਾਈਏ ਤੇ ਪਰਮਾਤਮਾ ਦਾ ਨਾਮ ਨਾ ਮਿਲੇ ਪਰਮ ਆਨੰਦ ਨਾ ਮਿਲੇ ਮਿਲਦਾ ਹੈ ਆਪਣਾ ਆਪਣਾ ਵਕਤ ਲੱਗਦਾ ਹੈ ਸਮਾਂ ਲੱਗਦਾ ਹੈ ਕਿਦਰੇ ਜ਼ਰਾ ਜ਼ਿਆਦਾ ਗਹਿਰਾਈ ਚ ਜਾਣਾ ਪੈਂਦਾ ਹੈ ਕਿਦਰੇ ਛੇਤੀ ਜੋ ਹੈ ਗਲ ਬਣ ਜਾਂਦੀ ਮੈਂ ਇਸ ਤਰ੍ਹਾਂ ਵੀ ਦੇਖਿਆ ਹੈ ਕਈਆਂ ਦੀ ਬਹੁਤ ਛੇਤੀ ਗਲ ਬਣਾਂ ਗਈ ਹੈ ਕੁਝ ਦਿਨ ਵਾਹਿਗੁਰੂ ਦਾ ਜਪ ਕੀਤਾ ਔਰ ਮੈਂ ਆਪਣੀ ਅੱਖਾਂ ਨਾਲ ਦੇਖੇ ਨੇ ਗਲ ਬਣ ਗਈ ਮੈਂ ਇਸ ਤਰ੍ਹਾਂ ਦੇ ਇੱਕ ਦੋ ਬੰਦਿਆਂ ਨੂੰ ਦੇਖ ਕੇ ਈਰਖਾ ਦੇ ਚ ਵੀ ਆ ਗਿਆ ਮੈਂ ਕਿ ਹੱਦ ਹੋ ਗਿਆ ਸੀ ਤੋਂ ਟ੍ਰੈਫਿਕ ਪੁਲਿਸ ਦੀ ਤਰ੍ਹਾਂ ਇਹ ਜਹਾਦ ਕਰਦੇ ਰਹੇ ਇਹ ਜਹਾਦ ਕਰਦੇ ਰਹੇ ਸਾਰਿਆਂ ਨੂੰ ਰਸਤਾ ਦੱਸਦੇ ਰਹੇ ਕਿ ਤੂੰ ਪਹੁੰਚ ਵੀ ਗਿਆ ਹੈ ਹਾਲਾਂਕਿ ਮੈਨੂੰ ਹੀ ਕਹਿੰਦਾ ਸੀ ਗੈਨੀ ਜੀ ਇਹ ਮੈਨੂੰ ਅਰਥ ਦੱਸੋ ਤੇ ਮੈਂ ਨਾਮ ਜਪਣਾ ਸਾਧਨਾ ਕਰਨੀ ਮੈਂ ਕਿ ਠੀਕ ਹੈ ਇਹ ਕਰ ਤੇ ਜਦ ਉਸ ਨੂੰ ਰੰਗਿਆ ਹੋਇਆ ਦੇਖਿਆ ਉਹਦਾ ਸਰੂਰ ਦੇਖਿਆ ਉਹਦੀ ਮਸਤੀ ਦੇਖੀ ਮੈਂ ਕਿ ਮਿਤਰਾ ਤੈਨੂੰ ਵੇਖ ਕੇ ਮੈਨੂੰ ਤਾਂ ਧਾਰਮਿਕ ਈਰਖਾ ਪੈਦਾ ਹੋ ਗਈ ਹੈ ਈਰਖਾ ਔਰ ਉਸ ਦਿਨ ਮੈਨੂੰ ਪਤਾ ਚੱਲਿਆ ਕਿ ਧਾਰਮਿਕ ਈਰਖਾ ਵੀ ਹੁੰਦੀ ਹੈ मैं कसी तो हथ करते रह गए इंज जाओ इंज जाओ तो तू द्वार दस्तक जा दिती है तेरे को सरूर ज़ार रोन भी लग पाया तेरे को मस्ती तेरे को आनंद तेरे को खेड़ा थोड़े दिनों बस इतना है कोई वकारा दरत थोड़ी पई सी, कोई पत्थर थोड़े जैसन हटाए अंदरों झरना फुट फुट पिकल पदरे ये मिट्टी रेत बहुत ज्यादा पई है ਕਿਦਰੇ ਪੱਥਰ ਬਹੁਤ ਜ਼ਿਆਦਾ ਪਹਿਲੇ ਹਟਾਣੇ ਪੈਣਗੇ ਹਟਾਣੇ ਪੈਣਗੇ ਤਾਂ ਖੈਰ ਮੁਖ्तसर ਮੈਂ ਅਰਜ਼ ਕਰਾਂ ਹਰ ਔਗਣ ਇੱਕ ਬੰਧਨ ਹੈ ਜ਼ੰਜੀਰ ਹੈ ਜਨਮਾਂ ਜਨਮਾਂ ਤਰਾ ਤੋਂ ਮਨੁੱਖ ਔਗਣਾਂ ਵਿੱਚ ਜੀਵਣ ਦਾ ਆਦੀ ਹੋ ਚੁਕਿਆ ਹੈ ਤਾਂ ਹੁਣ ਮੰਨਦਾ ਵੀ ਨਹੀਂ ਕਿ ਔਗਣ ਹਟ ਸਕਦੇ ਨੇ ਕੰਦੇ ਨੇ ਮਿਸਰ ਦੇ ਜਦ ਕ੍ਰਾਂਤੀ ਹੋਈ ਨਾ ਕਰਨਲ ਨਾਸਰ ਨੇ ਕਰਾਈ ਤੇ ਸ਼ਾਹ ਫਾਰੂਕ ਨੂੰ ਨਿਕਲਣਾ ਪਿਆ ਮਿਸਰ ਤੋਂ ਜੋ ਦੁਨੀਆ ਦੀ ਰਾਜਨੀਤੀ ਦਾ ਥੋੜਾ ਅਧਿਐਨ ਕਰਦੇ ਨੇ ਉਹਨਾਂ ਨੂੰ ਪਤਾ ਹੋਵੇਗਾ ਕਿੰਗਡਮ ਖਤਮ ਹੋਇਆ ਤੇ ਕਰਨਲ ਨਾਸਰ ਦੇ ਨਾਲ ਉੱਥੇ ਡੈਮੋਕ੍ਰੇਸੀ ਆਈ ਮਿਸਰ ਦੇ ਵਿੱਚ ਤੇ ਨਾਸਰ ਨੇ ਪਹਿਲਾ ਐਲਾਨ ਇਹ ਕੀਤਾ ਕਿ ਸ਼ਾ ਫਾਰੂਕ ਨੇ ਗਦਾਰੀ ਦੇ ਦੋਸ਼ ਦੇ ਚ ਜਿਨ੍ਹਾਂ ਨੂੰ ਉਮਰ ਕੈਦ ਦੀ ਸਜ਼ਾ ਦਿੱਤੀ ਹੋਈ ਉਹ ਸਾਰੇ ਆਜ਼ਾਦ ਕਰ ਦੋ ਖੋਲ੍ਹ ਦੋ ਕਿਉਂਕਿ ਉਹ ਜਮਹੂਰੀਅਤ ਲਈ ਲੜ ਰਹੇ ਸਨ ਤੇ ਸ਼ਾਹ ਫਾਰੂਖ ਨੇ ਉਹਨਾਂ ਨੂੰ ਕੈਦ ਕਰ ਦਿੱਤਾ ਸੀ ਨਾਸਰ ਦਾ ਪਹਿਲਾ ਹੁਕਮ ਇਹਨੂੰ ਕੱਢ ਦੋ ਸਾਰਿਆਂ ਨੂੰ ਆਜ਼ਾਦ ਕਰ ਦੋ ਉਹਨਾਂ ਦੀ ਬੜੀ ਮਿਹਨਤ ਸੀ ਵਿਚਾਰਿਆਂ ਨੇ 10-20 ਸਾਲ ਤੋਂ ਜੇਲ੍ਹ ਦੇ ਸੜ ਰਹੇ ਨੇ ਜਨ ਦੇ ਚੋਂ ਪਕੜੇ ਗਏ ਸਨ ਅੱਜ ਬੁੱਢੇ ਹੋ ਚੁੱਕੇ ਸਨ ਜੇਲਾਂ ਵਿੱਚ ਬੀੜੀਆਂ ਪੈਰਾਂ 'ਚ ਪਈਆਂ ਹੋਈਆਂ ਹੱਤਕੜੀਆਂ ਹੱਥਾਂ 'ਚ ਕੈਨਲੇ ਸ਼ਾਈ ਵਕਤ ਦੀ ਹਕੂਮਤ ਦਾ ਇਹ ਐਲਾਨ ਬਈ ਕੈਦੀ ਅਸੀਰ ਰਹਾ ਕਰਦੇ ਹਨ ਤੇ ਜਦ ਉਹਨਾਂ ਕੈਦੀਆਂ ਨੂੰ ਆਖਿਆ ਗਿਆ ਉਹ ਇੱਕੋ ਜੇਲ੍ਹ ਵਿੱਚ ਰੱਖੇ ਗਏ ਸਨ ਸਾਰੇ ਬਈ ਅੱਜ ਤੋਂ ਤੁਸੀਂ ਰਹਾ ਮੈਂ ਪੜ ਕੇ ਹੈਰਾਨ ਹੋਇਆ 80% ਕੈਦੀਆਂ ਨੇ ਰਹਾ ਹੋਣ ਤੋਂ ਇਨਕਾਰ ਕਰ ਦਿੱਤਾ ਕਹਿੰਦੇ ਨਹੀਂ ਕਿੱਥੇ ਜਾਈਏ ਕਿਸੇ ਨੂੰ 30 ਸਾਲ ਹੋ ਗਏ ਸਨ ਕਿਸੇ ਨੂੰ 40 ਸਾਲ ਕਈ ਤੇ ਕਹਿੰਦੇ ਸਨ ਅਸੀਂ ਆਪਣੇ ਘਰ ਦਾ ਰਸਤਾ ਹੀ ਭੁੱਲ ਗਏ ਸਾਨੂੰ ਹੁਣ ਬੱਚਿਆਂ ਦੇ ਨਾਮ ਵੀ ਯਾਦ ਨਹੀਂ ਰਹਾ ਕਈ ਤੇ ਕਹਿੰਦੇ ਸਨ ਪਤਾ ਨਹੀਂ ਸਾਡੇ ਮਾਂ ਬਾਪ ਰਹੇ ਹੋਣੇ ਨੇ ਕਿ ਨਹੀਂ ਬੁੱਢੇ ਹੋ ਚੁਕੇ ਸਨ ਕਿੱਥੇ ਜਾਈਏ ਜਵਾਨੀ 'ਚ ਪਕੜੇ ਗਏ ਸਨ ਕਿਉਂਕਿ ਕ੍ਰਾਂਤੀਆਂ ਅਕਸਰ ਜਵਾਨਾਂ ਦੇ ਮੋਢਿਆਂ ਤੇ ਚੱਲਦੀਆਂ ਨੇ ਬੁੱਢੇ ਹੋ ਗਏ ਸਨ ਪਰ ਜਦੋਂ ਉਹ ਹੁਕਮ ਸੁਣਾਇਆ ਗਿਆ ਨਹੀਂ ਤੁਹਾਨੂੰ ਆਜ਼ਾਦ ਕਰ ਦਿੱਤਾ ਕਹਿੰਦੇ ਕਿੱਥੇ ਜਾਈਏ ਦੋ ਟਾਈਮ ਬਗਤ ਸੇ ਰੋਟੀ ਮਿਲ ਜਾਂਦੀ ਹੈ ਛੱਪਰ ਹੈ ਦੇ ਥਲੇ ਰਾਤ ਕੱਟ ਲੈਨੇ ਆ ਜ਼ਿੰਦਗੀ ਕੱਟ ਲੈਨੇ ਨਿਸ਼ਚਿੰਤਤਾ ਹੈ ਕਿੱਥੇ ਜਾਈਏ ਉਹਨਾਂ ਨੂੰ ਜ਼ਬਰਦਸਤੀ ਕੱਢਿਆ ਜੇਲ੍ਹ ਦੇ ਚੋਂ ਉਹਨਾਂ ਦੀ ਬੇੜੀਆਂ ਤੋੜੀਆਂ ਉਹਨਾਂ ਦੀਆਂ ਹੱਥਕੜੀਆਂ ਤੋੜੀਆਂ ਜੋ 30-40 ਸਾਲ ਤੋਂ ਪਹਿਰਾ ਤੇ ਹੱਥਾਂ 'ਚ ਪਈਆਂ ਆਈਆਂ ਸਨ ਮੈਂ ਪੜ ਕੇ 당 ਰਿਆ ਰਾਤ ਦੇ ਸਮੇਂ ਅੱਧੀ ਕੈਦੀ ਜੇਲ੍ਹ ਦੇ ਦਰਵਾਜ਼ੇ ਦੇ ਵਾਪਸ ਆ ਗਏ ਅੱਧੇ ਕੈਦੀ ਕਨੇ ਕਿੱਥੇ ਰਾਤ ਕੱਟੀ ਕਿੱਥੇ ਜਾਈਂ ਸਦਾ ਕੋਈ ਆਪਣਾ ਬਾਹਰ ਹੈ ਵੀ ਕਿ ਨਹੀਂ ਹੁਣ ਤਾਂ ਕੁਝ ਪਤਾ ਨਹੀਂ ਚਲਦਾ ਅੰਦਰ ਸੁੱਖ ਹੈ ਜੇਲ੍ਹ ਘਰ ਵਰਤੀ ਤੋਂ ਦੀ ਪਈ ਹੈ ਜਿਸ ਦਿਨ ਜੇਲ੍ਹ ਆਪਣਾ ਘਰ ਲੱਗੇ ਤਾਂ ਜੇਲ੍ਹ ਤੋਂ ਆਜ਼ਾਦ ਹੋਣ ਦਾ ਖਿਆਲ ਵੀ ਨਹੀਂ ਰਹਿੰਦਾ ਜਿਸ ਦਿਨ ਔਗਣਾ ਨਾਲ ਬੰਦਾ ਸਹਿਮਤ ਹੋ ਜਾਏ ਤਾਂ ਫਿਰ ਔਗਣਾ ਨੂੰ ਤੋੜਨ ਦਾ ਖਿਆਲ ਵੀ ਨਹੀਂ ਆਉਂਦਾ ਜਿਸ ਦਿਨ ਜ਼ੰਜੀਰਾਂ ਗਹਿਣੇ ਬਣ ਜਾਣ ਤਾਂ ਇਹਨਾਂ ਨੂੰ ਤੋੜਨ ਦੀ ਫਿਰ ਹਿੰਮਤ ਵੀ ਨਹੀਂ ਪੈਂਦੀ ਗੁਰੂ ਦਾ ਪਹਿਲਾ ਇਹ ਕੰਮ ਹੈ ਅਗਲੇ ਨੂੰ ਅਹਿਸਾਸ ਕਰਾਣਾ ਤੂੰ ਰੋਗੀ ਹੈ ਤੂੰ ਜ਼ਜ਼ੀਰਾ ਵਿੱਚ ਜਕੜਿਆ ਹੋਇਆ ਹੈ ਔਰ ਗੁਰੂ ਦਾ ਇਹ ਕੰਮ ਹੁੰਦਾ ਹੈ ਤੂੰ ਪੁਰਖਾ ਜਪ ਜਪਦਿਆਂ ਜਪਦਿਆਂ ਅਟਕੜੀਆਂ ਕੱਟ ਜਾਣਗੀਆਂ ਬੇੜੀਆਂ ਕੱਟ ਜਾਣਗੀਆਂ ਤੂੰ ਆਜ਼ਾਦ ਹੋ ਜਾਏਗਾ ਔਰ ਆਜ਼ਾਦ ਹੁੰਦਿਆਂ ਤੈਨੂੰ ਪਰਮ ਆਨੰਦ ਦੀ ਪ੍ਰਾਪਤੀ ਹੋਏਗੀ ਪਰਮ ਘਰ ਦੀ ਪ੍ਰਾਪਤੀ ਹੋਵੇਗੀ ਤੇਰੀ ਸਾਰੀ ਭਟਕਣਾ ਮਿਟ ਜਾਏਗੀ